ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਸ਼ਹਿਰ ਪੱਟੀ, ਤਹਿਸੀਲ ਵੀ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਨਿਤਿਨ ਦੇ ਫਾਰਮ ਤੋਂ ਦੋਸਤੋ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਹਾਂ। ਗਾਵਾਂ ਤੁਹਾਨੂੰ ਦੋਸਤੋ ਵੀਡੀਓ ਦੇ ਵਿੱਚ 8 ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ 6 ਗਾਵਾਂ ਜਿਹੜੀਆਂ ਸੱਜਰ ਸੂਈਆਂ ਤੇ 2 ਜਿਹੜੀਆਂ ਗਾਵਾਂ ਗੱਭਣ ਆ। ਡਿਟੇਲ ਇਹਨਾਂ ਪਸ਼ੂਆਂ ਦੀ ਕੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਨਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਤਸੱਲੀ ਜਿਹੜੀ ਕਰਨੀ ਹੁੰਦੀ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਤੁਸੀਂ ਪੈਸੇ ਲਾਉਣੇ ਤੇ ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਹੈ ਦੋਸਤੋ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ ਹੈ, ਇੰਸਟਾਗ੍ਰਾਮ ਤੇ ਵੀ ਚੱਲਦੀ ਹੈ। ਬੇਨਤੀ ਕਰਦਾ ਵੀਰਾਂ ਨੂੰ ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਕਰੀਏ ਦੋਸਤੋ ਵੀਰ ਨਿਤਿਨ ਨਾਲ ਗੱਲਬਾਤ, ਪੁੱਛੀਏ ਡਿਟੇਲ ਇਹਨਾਂ ਪਸ਼ੂਆਂ ਦੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ?
ਕਿਰਪਾ ਤੁਹਾਡੀ, ਠੀਕ ਹੈ ਜੀ। ਆਇਆਂ ਨੂੰ ਭਾਜੀ ਤੁਹਾਡਾ।
ਹੋਰ ਧੰਨਵਾਦ ਤੁਹਾਡਾ ਜੀ।
ਹਾਂਜੀ।
ਕਿੱਦਾਂ ਕੰਮ ਕਾਰ, ਵਧੀਆ?
ਆਹ ਕੰਮ ਕਾਰ ਤੁਹਾਡੇ ਸਾਹਮਣੇ ਚੱਲੀ ਜਾਂਦਾ।
ਠੀਕ ਹੈ ਜੀ।
ਹਾਂਜੀ।
ਬੋਲੋ ਜੀ ਐਡਰੈਸ ਆਪਣਾ।
ਐਡਰੈਸ ਸ਼ਹਿਰ ਪੱਟੀ ਦਾ ਤਰਨਤਾਰਨ, ਤਹਿਸੀਲ ਵੀ ਪੱਟੀ।
ਹਾਂਜੀ।
ਤੇ ਮੇਨ ਪੱਟੀ ਸ਼ਹਿਰ ਦੇ ਵਿੱਚ ਵਿਜ਼ਿਟ ਕਰਨੀ ਹੈ ਜੀ। ਇਹ ਦਾਣਾ ਮੰਡੀ ਲੱਗ ਗਿਆ ਜੀ, ਜਿਹੜਾ ਵੀਰ ਵੀ ਆਉਂਦਾ ਤੇ ਜਾਂ ਚੁਬਾਰਾ ਸਾਹਿਬ ਗੁਰਦੁਆਰਾ ਬਿਲਕੁਲ ਆਪਣੇ ਨਾਲ ਪੈਂਦਾ।
ਚੁਬਾਰਾ ਸਾਹਿਬ ਗੁਰਦੁਆਰਾ।
ਹਾਂਜੀ।
ਠੀਕ ਹੈ ਜੀ। ਫੋਨ ਨੰਬਰ ਤੇ ਨਾਮ ਵੀ ਦੱਸ ਦਿਓ।
ਮੇਰਾ ਨਾਮ ਨਿਤਿਨ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਹੈਗਾ ਆਪਣਾ 98768 84460।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਅੱਜ ਵੀਰ ਕਿੰਨੇ ਪਸ਼ੂ ਆਪਣੇ ਕੋਲ?
ਆਪਣੇ ਕੋਲ ਪਸ਼ੂ ਹੈ ਆਪਾਂ ਨੂੰ 7-8 ਹੈਗੀਆਂ ਗਾਵਾਂ।
7-8 ਗਾਵਾਂ।
ਹਾਂਜੀ।
ਤੇ ਸਾਰੀਆਂ ਸੂਈਆਂ?
ਤੇ ਦੋ ਗੱਭਣਾਂ ਵਿੱਚ।
ਅੱਛਾ, ਬਾਕੀ ਸੂਈਆਂ।
ਬਾਕੀ ਸੂਈਆਂ।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂ ਕਰੀਏ ਵੀਰ ਇਸ ਗਾਂ ਤੋਂ ਪਹਿਲਾਂ, ਇਹਦੀ ਕੀ ਡਿਟੇਲ ਹੈਗੀ ਹੈ?
ਇਹ ਦੂਜਾ ਸੂਆ ਸੂਈ ਹੈ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਘੱਟੋ ਘੱਟ ਛੇਵਾਂ ਸੱਤਵਾਂ ਦਿਨ ਹੋ ਗਿਆ।
ਛੇਵਾਂ ਦਿਨ ਹੋ ਗਿਆ।
ਛੇਵਾਂ ਦਿਨ ਹੋ ਗਿਆ ਅੱਜ।
ਤੇ ਕਿੰਨਾ ਕੁ ਦੁੱਧ ਤਿਆਰ ਚੱਲਣਾ?
ਇਸ ਟਾਈਮ ਮਤਲਬ 18 20 18 20 ਬਿਲਕੁਲ ਚੱਲਣ ਦਾ ਹੀ ਹੈ।
18 ਤੋਂ 20।
18 ਤੋਂ 20 ਦੇ ਵਿੱਚ ਬਿਲਕੁਲ ਵੱਧ ਹੀ ਹੋਊਗਾ, ਪਰ ਅੱਜ ਹੁਣ ਝੜੀ ਲੱਗੀ ਸੀ ਠੰਡ ਜਿਹੀ ਕਰਕੇ, ਉਹਦੇ ਕਰਕੇ ਡੰਗਰ ਦੁੱਧੋਂ ਬਹਿ ਗਏ, ਪਰ ਇਸ ਟਾਈਮ ਮੌਜੂਦਾ 18 20 18 20 ਜਿਹੜਾ ਮਰਜ਼ੀ ਲੀਟਰ ਮਾਰ ਲੇ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ।
ਹਾਂਜੀ।
ਬੱਚਾ ਕੀ ਦਿੱਤਾ ਨੇ?
ਵੱਛੀ ਮਗਰ ਆ ਜੀ, ਐਰ ਸ਼ਹਿਰ ਦੀ।
ਐ ਸ਼ਹਿਰ।
ਐਰ ਸ਼ਹਿਰ ਵੱਛੀ।
ਤੋਰੀਏ ਵੀਰ ਜੀ।
ਲਓ ਜੀ।
ਦੋਸਤੋ, ਦੂਜਾ ਸੂਆ ਸੂਈ ਆ, 18 ਤੋਂ 20 ਦੇ ਵਿੱਚ ਵਿੱਚ ਦੁੱਧ ਵੀਰ ਕਹਿੰਦਾ ਤਿਆਰ ਆ। ਬੱਚਾ ਨੇ ਜਿਹੜਾ ਦਿੱਤਾ ਦੋਸਤੋ ਵੱਛੀ ਦਿੱਤੀ ਹੈ, ਐਰ ਸ਼ਹਿਰ ਦੀ ਵੱਛੀ ਦਿੱਤੀ, ਬਹੁਤ ਵਧੀਆ। ਤੁਹਾਨੂੰ ਵਿਖਾਵਾਂਗੇ ਵੱਛੀ ਵੀ ਦੋਸਤੋ ਦੀ। ਤੋਰ ਕੇ ਦੋਸਤੋ ਤੁਹਾਨੂੰ ਦਿਖਾਉਣੇ ਆ, ਚੰਗੇ ਕੱਦ ਕਾਠ ਦੀ ਗਾਂ ਵਾ। ਦੋਸਤੋ, ਸ਼ਾਈਨਿੰਗ ਬੜੀ ਹੈ ਗਾਂ ਦੀ, ਅਡਰ ਕੁਆਲਿਟੀ ਗਾਂ ਨੇ ਚੰਗੀ ਤਿਆਰ ਕੀਤੀ ਹੈ। ਵੀਡੀਓ ਬਣਾਉਣ ਦਾ ਜਿਹੜਾ ਟਾਈਮ ਹੈ ਸ਼ਾਮਾਂ ਦਾ ਕੋਈ 3 ਵਜੇ ਦਾ ਟਾਈਮ ਹੈ। ਚੋਣ ਦੇ ਸਮੇਂ ਤੱਕ ਇਹ ਵੀਡੀਓ ਅਡਰ ਕੁਆਲਿਟੀ ਚੰਗਾ ਤਿਆਰ ਕਰ ਲੂਗੀ।
ਇਹ ਖੁੱਲੀਆਂ ਫਿਰਦੀਆਂ ਆ ਤਾਂ ਕਰਕੇ ਮਸਤਦੀਆਂ।
ਹਾਂਜੀ ਹਾਂਜੀ ਹਾਂਜੀ।
ਇਹਨਾਂ ਤੁਰਨਾ ਆਪਦੀ ਮਰਜ਼ੀ ਨਾਲ ਜੇ।
ਆ ਦੋਸਤੋ ਕਰੋ ਚੈੱਕ ਅਡਰ ਕੁਆਲਿਟੀ ਦੋਸਤੋ, ਬਹੁਤ ਵਧੀਆ ਤਿਆਰ ਕੀਤੀ ਹੈ। ਇਹਦਾ ਦੋਸਤੋ ਜਿਹੜਾ ਅਡਰ ਹੈ ਫਾੜੀਆਂ ਵਾਲਾ ਹਵਾਨਾ।
ਇਹ ਦੁੱਧ 25-26 ਕਿਲੋ ਵਧੀਆ ਚਵਾਈ ਜਾਣਾ ਇਹਨੇ।
ਠੀਕ ਹੈ ਜੀ।
ਨਾ ਇਹਨੂੰ ਗਰਮੀ ਗੁਰਮੀ ਦੀ ਵੀ ਕੋਈ ਪਰਵਾਹ ਨਹੀਂ।
ਠੀਕ ਹੈ ਜੀ, ਕ੍ਰਾਸ ਬਰੀਡ ਹੈ ਦੋਸਤੋ ਇਹ। ਥਣਾਂ ਥੁਣਾਂ ਦੀ ਦੋਸਤੋ ਕੁਆਲਿਟੀ ਬਹੁਤ ਵਧੀਆ ਗਾਂ ਨੇ ਤਿਆਰ ਕੀਤੀ ਹੈ। ਸੱਜਰ ਸੂਈਆਂ ਕਰਕੇ ਦੋਸਤੋ ਬੱਚਿਆਂ ਦਾ ਥੋੜਾ ਜਿਹਾ ਜ਼ਿਆਦਾ ਕਰਨਾ ਪੈਂਦਾ ਵਾ। ਦੋਸਤੋ ਅਡਰ ਕੁਆਲਿਟੀ ਬਹੁਤ ਵਧੀਆ ਤਿਆਰ ਹੈ ਗਾਂ ਦੀ। ਮੁੱਲ ਵੀਰ ਦਾ ਕੀ ਕਰਦੇ ਆ?
ਇਹਦਾ ਮੁੱਲ ਕੋਈ ਨਹੀਂ ਕਰਨਾ, ਸਿਰਫ ਲੈਣ ਦੇਣ ਕਰਾਂਗੇ।
ਹਾਂਜੀ।
ਮੁੱਲ ਇਹਦਾ ਉਦਾਂ ਕਰਦੇ ਆ 75,000 ਰੁਪਏ।
75,000।
ਹਾਂਜੀ।
ਮਾਨਤਨ?
72,000 ਰੁਪਏ ਦੀ ਦੇ ਦਾਂਗੇ।
72,000 ਦੀ।
ਆਏ ਦਾ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਚਲੋ ਸਾਰਾ ਕੁਝ ਛੱਡ ਛਡਾ ਕੇ 70,000 ਰੁਪਏ ਦੀ ਦੇ ਦਾਂਗੇ। ਹਾਂ ਨਾ, ਹਾਂ ਨਾ ਜੀ।
70,000 ਰੁਪਏ ਦੇ ਵਿੱਚ। ਠੀਕ ਹੈ।
ਬਾਕੀ ਵੱਡੀ ਆ। 25
75,000 ਰੁਪਏ ਡਿਮਾਂਡ ਹੈ ਦੋਸਤੋ, 70,000 ਦੀ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਆਊਗਾ ਖਰੀਦਣ, ਉਹਦਾ ਮਾਨਤਾਨ ਦੋਸਤੋ ਪੂਰਾ ਹੋਊਗਾ।
70,000 ਪੂਰਾ ਮਾਨਤਾਨ ਕਰਕੇ ਪੂਰਾ 70 ਲੈਣਾ।
ਪੂਰਾ 70,000, ਠੀਕ ਹੈ ਜੀ।
ਹਾਂਜੀ, ਹਾਂ ਨਾ ਜੀ।
ਠੀਕ ਹੈ ਜੀ। ਇਹਦੇ ਬਾਰੇ ਦੱਸੀਂ ਵੀਰ ਅਗਲੀ ਗਾਂ ਬਾਰੇ।
ਇਹ ਪਹਿਲਾ ਸੂਆ ਵੈੜ ਸੂਈ ਆ।
ਸੂਈ ਹੈ ਜੀ ਵੀ?
ਸੂਈ ਆ।
ਅੱਛਾ ਜੀ।
ਚਾਰ ਦੰਦ ਆ।
ਠੀਕ ਹੈ ਜੀ।
ਤੇ ਮਗਰ ਵੱਛੀ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਇਹ ਤੀਜਾ ਦਿਨ ਹੈ ਜੀ।
ਤੀਜਾ ਦਿਨ।
ਹਾਂਜੀ।
ਕਿੰਨਾ ਬੋਲਾ ਤਿਆਰ?
ਬੋਲਾ 16 ਕਿਲੋ।
16 ਕਿਲੋ।
ਹਾਂਜੀ।
ਗਰੰਟੀ ਵਾਲਾ?
ਬਿਲਕੁਲ ਬਿਲਕੁਲ।
ਠੀਕ ਹੈ ਜੀ, ਤੋਰੋ ਜੀ ਨੂੰ।
ਅਜੇ ਦੋ ਤੇ ਆਉਣਾ ਇਹਨਾਂ ਦੇ।
ਪਹਿਲਾ ਸੂਆ ਦੋਸਤੋ, ਚਾਰ ਦੰਦ, ਤੀਜਾ ਦਿਨ ਸੂਈ ਨੂੰ ਹੋ ਗਿਆ, ਬੱਚਾ ਇਹਨੇ ਵੱਛੀ ਦਿੱਤੀ ਹੈ ਤੇ ਬੌਲਾ ਜਿਹੜਾ ਵੀਰ ਕਹਿੰਦਾ ਵਾ 16 ਕਿਲੋ ਤਿਆਰ ਹੈ ਇਹਦੇ ਥੱਲੇ। ਦੋਸਤੋ ਇਹਦੀ ਫੇਸ ਕੁਆਲਿਟੀ ਚੈੱਕ ਕਰੋ।
ਪੂਰੀਆਂ ਵਜਨ ਵਾਲੀਆਂ ਵੜਾਂ, ਵੱਡੀਆਂ ਪੂਰੀਆਂ ਵਜਨ ਵਾਲੀਆਂ।
ਆਹ ਦੋਸਤੋ ਕਰੋ ਚੈੱਕ, ਇਹਦੀ ਤੋਰ ਤਾਰ ਵੀ ਚੈੱਕ ਕਰ ਲਿਓ ਕੋਈ। ਦੋਸਤੋ ਗਾਂ ਦਾ ਵਜੂਦ ਚੰਗਾ ਹੈ, ਅਡਰ ਕੁਆਲਿਟੀ ਚੰਗੀ ਤਿਆਰ ਕਰੀ ਜਾਂਦੀ ਹੈ। ਦੋਸਤੋ ਫੇਸ ਕੁਆਲਿਟੀ ਤੁਹਾਨੂੰ ਦਿਖਾਉਣਾ। ਆਹ ਦੋਸਤੋ ਕਰੋ ਇਹਦੀ ਫੇਸ ਕੁਆਲਿਟੀ ਚੈੱਕ।
ਬਾਕੀ ਠੰਡੀ ਠੁੰਡੀ ਆ, ਠੰਡੀ ਧੀਰੀ ਆ ਪੂਰੀ।
ਐ ਵੀ ਠੰਡੀ ਹੈ ਬਿਲਕੁਲ?
ਹਾਂਜੀ, ਬਿਲਕੁਲ ਠੰਡੀ ਹੈ ਜੀ।
ਠੰਡੀ ਹੈ ਬਿਲਕੁਲ?
ਆਹ ਤਾਂ ਬਸ ਖੁੱਲੀਆਂ ਫਿਰਦੀਆਂ ਕਰਕੇ ਥੋੜਾ ਕਰਦੀਆਂ, ਬਾਕੀ ਉਦੋਂ ਠੰਡੀ ਹੈ, ਜਿਹੜਾ ਮਰਜ਼ੀ ਕੋ ਬਹਿ ਜੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ, ਲੈ ਜਾਓ ਲੈ ਜਾਓ ਲੈ ਜਾਓ।
ਦੁੱਧ ਵੱਛੀ 20-22 ਕਿਲੋ ਵਧੀਆ ਦੇਈ ਜਾਣਾ ਇਹਨੇ।
ਠੀਕ ਹੈ ਜੀ।
ਹਾਂਜੀ।
16 ਕਿਲੋ ਦੋਸਤੋ ਬੌਲਾ ਤਿਆਰ ਹੈ ਤੀਜੇ ਦਿਨ ਦੀ ਸੂਈ ਥੱਲੇ। ਦੁੱਧ ਦੀ ਵੀਰ ਉਮੀਦ ਕਰਦਾ 20 ਤੋਂ 22 ਦੇ ਵਿੱਚ ਵਿੱਚ। ਬਾਕੀ ਦੋਸਤੋ ਦੁੱਧ ਸੇਵਾ ਤੇ, ਜਿੰਨੀ ਸੇਵਾ ਕਰ ਲਓਗੇ ਉਨਾ ਦੁੱਧ ਚੋਲੋਗੇ। ਚੰਗਾ ਦੋਸਤੋ ਅਡਰ ਨੇ ਤਿਆਰ ਕੀਤਾ, ਪੂਰਾ ਜੋਸ਼ ਵਾਲਾ ਨਿੱਗਰ ਹਵਾਨੇ ਦੀ ਹੈ। ਆਹ ਦੋਸਤੋ ਕਰੋ ਦੀ ਥਣਾਂ ਦੀ ਕੁਆਲਿਟੀ ਚੈੱਕ। ਬੱਚਾ ਇਹਦੇ ਮਗਰ ਵੱਛੀ ਹੈ।
ਵੱਛੀ।
ਮੁੱਲ ਵੀਰ ਕੀ ਇਹਦਾ?
ਮੁੱਲ ਇਹਦਾ 70,000 ਚ ਮਾਨਤਾਨ ਇਹਦਾ ਵੀ। ਹਾਂਜੀ, 1000 ਰੁਪਏ ਛੱਡ ਦਾਂਗੇ ਜੀ।
70,000 ਚੋਂ ਮਾਨਤਾਨ ਹੋਊਗਾ ਜੀ। 69,000 ਦੇ।
ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ। ਵੀਰ ਜੀ ਅਗਲੀ ਗਾਂ ਬਾਰੇ ਦੱਸੀਏ ਜੀ।
ਹਾਂਜੀ ਵੀਰ ਜੀ, ਦੱਸੀਏ ਇਹਦੇ ਬਾਰੇ।
ਇਹ ਪਹਿਲਾ ਸੂਆ ਵੀ, ਪਹਿਲੇ ਸੂਏ, ਹਾਂਜੀ, ਪਹਿਲਣ ਏ।
ਇਹ ਵੀ ਸੂਈ ਹੈ? ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਸੂਈ?
ਅਜੇ ਸਾਰੀ 21 ਮਹੀਨਿਆਂ ਦੀ ਹੈ ਵੈੜ।
21 ਮਹੀਨਿਆਂ ਦੀ।
21 ਮਹੀਨਿਆਂ ਦੀ ਖੀਰੀ ਹੈ।
ਖੀਰੀ ਵੱਛੀ ਦੇ ਮੂੰਹ 'ਚ।
ਹਾਂਜੀ।
ਠੀਕ ਹੈ ਜੀ। ਤੇ ਵੀਰ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਤੇ ਇਹ ਇਕੱਠੀਆਂ ਸੂਈਆਂ ਦੋਵੇਂ।
ਅੱਛਾ, 3 ਦਿਨ ਇਹਨੂੰ ਹੋਏ ਹੋਣੇ।
ਇਹਨੂੰ ਵੀ ਤੀਜਾ ਦਿਨ ਅੱਜ।
ਕਿੰਨਾ ਬੋਲਾ ਥੱਲੇ ਤਿਆਰ ਹੈ ਜੀ?
ਬੋਲਾ ਇਸ ਲਈ 15-16 ਕਿਲੋ ਨੈਟ ਤਿਆਰ ਆ।
ਅੱਛਾ ਜੀ।
ਹਾਂਜੀ, ਬੱਚਾ ਇਹਦੇ ਮਗਰ ਆ ਬੱਚਾ, ਇਹਦੇ ਮਗਰ ਬੱਚਾ।
ਬੱਚਾ ਇਹਦੇ ਮਗਰ ਬੱਚਾ ਜੀ। ਠੀਕ ਹੈ ਜੀ। ਤੋਰੀਏ ਵੀਰ ਜੀ ਨੇ।
ਲਓ ਜੀ।
ਦੋਸਤੋ, ਪਹਿਲਾ ਸੂਆ, ਦੰਦਾਂ ਚੋਂ ਖੀਰੀ ਤੇ ਬੋਲਾ ਵੀਰ ਕਹਿੰਦਾ ਵੀ 16 ਕਿਲੋ ਇਹਦੇ ਥੱਲੇ ਤਿਆਰ ਆ। ਸੂਈ ਨੂੰ ਅੱਜ ਇਹਨੂੰ ਤੀਜਾ ਦਿਨ ਹੈ। ਚੰਗਾ ਦੋਸਤੋ ਗਾਂ ਦਾ ਪ੍ਰਿੰਟ ਆ। ਅਡਰ ਕੁਆਲਿਟੀ ਦੋਸਤੋ ਗਾਂ ਨੇ ਇਹਨੇ ਵੀ ਪੂਰੀ ਜੋਸ਼ ਵਾਲੀ ਤਿਆਰ ਕੀਤੀ ਹੈ। ਥਣਾਂ ਥੁਣਾ ਦੋਸਤੋ ਕੁਆਲਿਟੀ ਚੰਗੀ ਹੈ ਗਾਂ ਦੀ, ਪੂਰੇ ਨਿੱਗਰ ਹਵਾਨੇ ਦੀ।
ਕੋਈ ਲੇਵੇ ਦੇ ਵਜਨ ਥੰਬਰਾ ਖੁੱਲ੍ਹਣ ਵਾਲੇ ਆ, ਦੂਜੇ ਲੇਵੇ ਆ, ਕੰਪੈਕਟ ਰਹਿਣਗੇ।
ਹਾਂਜੀ ਹਾਂਜੀ,
ਇਹ ਭਾਵੇਂ 10 ਸੂਏ
ਕੰਪੈਕਟ ਜਿਹੇ ਹਵਾਨੇ ਦੀ ਦੋਸਤੋ ਇਹ।
ਪੀਤੀ ਜਾਵੇ ਕੋਈ, ਹਮੇਸ਼ਾ ਜਵਾਨ ਆ ਵੈੜ।
ਹਾਂਜੀ ਹਾਂਜੀ, ਆਹ ਲਓ ਦੋਸਤੋ, ਕਰੋ ਚੈੱਕ।
ਆ ਲਓ ਜੀ, ਹਜੇ ਇੱਕ ਦੰਦ ਵੀ ਨਹੀਂ ਤੋੜਿਆ ਇਹਨੇ,
ਆਹ ਦੋਸਤੋ ਕਰੋ ਚੈੱਕ ਜੀ, ਬਿਲਕੁਲ ਦੁੱਧ ਵਾਲੇ ਦੰਦ ਦੇ।
ਠੰਡੀ ਠੰਡੀ ਪੂਰੀ ਆ।
21 ਮਹੀਨੇ ਉਮਰ ਵੀਰ ਦੱਸਦਾ ਜੀ।
ਵੱਛਾ ਮਗਰ ਇਹਦੇ।
ਇਹਦੇ ਮਗਰ ਵੱਛਾ ਜੀ। ਲੈ ਜਾਓ ਵੀਰ ਜੀ, ਲੈ ਜਾਓ।
ਇਹ ਤਾਂ ਜੇ ਕਿਸੇ ਨੇ ਸੱਜਣ ਮਿੱਤਰ ਨੇ ਇੱਕ ਅੱਧੀ ਰੱਖਣੀ ਹੋਵੇ, ਇਹਨਾਂ ਵੈੜਾਂ ਰੱਖੇ ਜਿਹੜਾ ਮਰਜ਼ੀ, ਜਿਹੜੀਆਂ ਕਦੀ ਬੁੱਢੀ ਨਹੀਂ ਹੋਣੀਆਂ।
ਹਾਂਜੀ ਹਾਂਜੀ, ਠੀਕ ਹੈ ਜੀ। ਜਿਹੜੀ ਦੋਸਤੋ ਪਹਿਲਾਂ ਤੁਹਾਨੂੰ ਗਾਂ ਵਿਖਾਈ ਉਹ ਚਾਰ ਦੰਦ ਤੇ ਇਹ ਦੋਸਤੋ ਦੰਦਾਂ ਚੋਂ ਖੀਰੀ ਹੈ ਜੀ। ਬੱਚਾ ਨੇ ਵੱਛਾ ਦਿੱਤਾ, ਦੁੱਧ ਕਿਲੋ ਜਾਂ ਬੋਲਾ ਕਿਲੋ 16 ਕਿਲੋ ਤਿਆਰ ਆ। ਦੋਸਤੋ ਇਹ ਵੀ ਕੋਈ ਚੰਗੀ ਵੀਰ ਸੇਵਾ ਵਾਲਾ ਲੈ ਗਿਆ ਤੇ 20 ਤੋਂ 22 ਦੇ ਵਿੱਚ ਵਿੱਚ ਦੁੱਧ ਦੇ ਮਜ਼ੇ ਨਾਲ ਚਵਾ ਦੂਗੀ। ਹਾਂਜੀ, ਮੁੱਲ ਇਹਦਾ ਵੀਰ ਕੀ ਕਰਦੇ
ਇਹਦਾ ਮੁੱਲ ਹਾਂ ਨਾ 67,000 ਰੁਪਏ ਦੀ ਹੈ, 67,000 ਦੀ।
ਹੈ ਨਾ? 67,000, 3000 ਦੋਸਤੋ 70,000 ਦੇ ਵਿੱਚੋਂ ਵੀਰ ਨੇ ਘੱਟ ਕੀਤਾ ਇਹਦਾ 67,000 ਰੁਪਈਆ।
ਹਾਂਜੀ ਹਾਂਜੀ,
ਮਾਣ ਤਾਨ ਦੋਸਤੋ ਜਿਹੜਾ ਕੋਈ ਵੀਰ ਭਰਾ ਆਊਗਾ ਮੌਕੇ ਤੇ ਥੋੜਾ ਬੜਾ ਜ਼ਰੂਰ ਵੀਰ ਕਰੂਗਾ ਇਹਦਾ ਵੀ।
ਬਾਕੀ ਜੋੜਾ ਲਊਗਾ ਕੋਈ ਤੇ ਮਾਨਤਾਨ ਖੁੱਲਾ ਕਰ ਦਾਂਗੇ।
ਠੀਕ ਹੈ ਜੀ। ਅਗਲੀ ਗਾਂ ਬਾਰੇ ਦੱਸੀ ਵੀਰ ਇਹਦੇ ਬਾਰੇ। ਹਾਂਜੀ ਵੀਰ ਜੀ, ਕੀ ਡਿਟੇਲ ਹੈ ਜੀ?
ਇਹ ਵੀ ਪਹਿਲਾ ਸੂਆ ਸੂਈ ਹੈ, ਇਹਨੂੰ ਸੂਈ ਨੂੰ ਕੋਈ ਅੱਜ ਇਹਨੂੰ ਵੀ ਤੀਜਾ ਦਿਨ ਹੀ ਆ ਜੀ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ? ਤੀਜਾ ਦਿਨ ਹੀ?
ਹਾਂਜੀ, ਇਹ ਦੰਦਾਂ 'ਚ ਚਾਰ ਆ।
ਦੰਦਾਂ ਚੋਂ ਕਿੱਦਾਂ ਹੈ? ਚਾਰ ਦੰਦ।
ਹਾਂਜੀ, ਇਹ ਦੋਵੇਂ ਵੈੜਾਂ, ਇਹ ਆਹ ਜੋੜਾ ਇੱਕ ਫਾਰਮ ਦਾ, ਇੱਕ ਇਹ ਤੇ ਇੱਕ ਗੱਬਣ ਵੈੜ ਆ, ਇਹ ਦੋਵੇਂ ਇੱਕ ਫਾਰਮ ਦੀਆਂ।
ਠੀਕ ਠੀਕ ਹੈ ਜੀ।
ਉਹ ਵੱਡੀ ਤੇ ਉਹ ਗਾਂ, ਇਹ ਇੱਕੇ ਫਾਰਮ ਦੀਆਂ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਇਹਦੇ ਮਗਰ ਵੱਛੀ ਆ ਜਰਸੀ ਦੀ, ਬੋਲਾ ਹੈਗਾ ਕੋਈ 12-13 ਕਿਲੋ।
ਇਹਦੇ ਮਗਰ ਬੱਚਾ ਵੀਰ ਕੀ ਹੈ? ਇਹ ਦੁੱਧ ਕਿੰਨਾ ਤਿਆਰ ਥੱਲੇ? 12-13 ਕਿਲੋ ਪਰਸੋਂ ਰਾਤ।
ਪਰਸੋਂ ਰਾਤ ਦੀ ਸੂਈ ਆ, ਖਾਲੀ ਕਰਤੀ ਅੱਜ ਸਵੇਰੇ, ਮਤਲਬ ਕੱਲ ਸ਼ਾਮਾਂ ਨੂੰ ਬਿਲਕੁਲ ਖਾਲੀ ਕਰਤੀ, ਦੂਜੀ ਤੀਜੀ ਚਵਾਈ ਚ।
ਠੀਕ ਠੀਕ ਹੈ ਜੀ।
ਹਾਂਜੀ, ਲਓ ਜੀ।
ਤੋਰੀਏ ਵੀਰੇ ਨੂੰ। ਦੋਸਤੋ ਇਹ ਵੀ ਪਹਿਲਾ ਸੂਆ ਸੂਈ ਆ, ਚਾਰ ਦੰਦ ਮੂੰਹ, ਬੋਲਾ ਇਹਦੇ ਥੱਲੇ ਵੀ ਵੀਰ ਕਹਿੰਦਾ 15-16 ਕਿਲੋ ਤਿਆਰ ਹੈ। ਬੱਚਾ ਨੇ ਵੱਛੀ ਦੇ।
ਨਹੀਂ ਨਹੀਂ, 12-13 ਕਿਲੋ ਬੋਲਾ ਹੈ,
ਅੱਛਾ, 12-13 ਕਿਲੋ ਬੋਲਾ,
ਦੁੱਧ 15-16 ਕਿਲੋ ਦੇਈ ਜਾਊਗੀ।
12-13 ਕਿਲੋ ਦੋਸਤੋ ਬੋਲਾ ਅਸਲ ਤਿਆਰ ਆ। ਅਡਰ ਕੁਆਲਿਟੀ ਦੋਸਤੋ ਇਹਨੇ ਵੀ ਚੰਗੀ ਤਿਆਰ ਕੀਤੀ ਹੈ, ਪੂਰੇ ਨਿੱਗਰ ਤੇ ਜੋਸ਼ ਹਵਾਨੇ ਦੀ। ਆ ਦੋਸਤੋ ਵੇਖੋ, ਤੋਰ ਦੀ ਬਿਲਕੁਲ ਭਲਵਾਨਾਂ ਵਰਗੀ ਆ ਬਿਲਕੁਲ। ਕੱਦ ਦੋਸਤੋ ਭਾਵੇਂ ਥੋੜਾ ਜ਼ਿਆਦਾ ਨਰਮੀ ਆ, ਪਰ ਬਹੁਤ ਵਧੀਆ ਬਰੀਡ ਚੰਗੀ ਹੈ। ਬੱਚਾ ਜਿਹੜਾ ਨੇ ਦਿੱਤੀ ਵੱਛੀ ਦਿੱਤੀ ਹੈ, ਜਰਸੀ ਦੇ ਨਾਲ ਵੱਛੀ ਦਿੱਤੀ ਵੀਰ ਨੇ, ਜਰਸੀ ਦੀ ਵੱਛੀ ਦੋਸਤੋ ਦੇ ਮਗਰ।
ਜਰਸੀ ਦੀ ਵੱਛੀ ਹੈ ਜੀ।
ਆਹ ਦੋਸਤੋ, ਕਰੋ ਜੀ ਅਡਰ ਕੁਆਲਿਟੀ ਚੈੱਕ।
ਬਾਕੀ ਇਹੋ ਜਿਹਾ ਬਹਾਨਾ ਲੱਖ ਰੁਪਈਏ ਵਾਲੀ ਵੈੜ ਨੂੰ ਬਹਾਨਾ ਲੱਗਦਾ।
ਪੂਰੇ ਜੋਸ਼ ਵਾਲਾ ਹਵਾਨਾ ਦੋਸਤੋ ਇਹਦੇ ਵਿੱਚ। ਹਾਂਜੀ ਹਾਂਜੀ, ਫੇਸ ਕੁਆਲਿਟੀ ਦੋਸਤੋ ਚੈੱਕ ਕਰ ਲਓ ਜੀ।
ਠੰਡੀ ਠੁੰਡੀ ਪੂਰੀ ਆ।
ਠੀਕ ਹੈ ਜੀ। ਆਹ ਦੋਸਤੋ ਕਰੋ ਨਾੜਾਂ ਦੋਸਤੋ ਹਵਾਨੇ ਤੇ ਬਹੁਤ ਜ਼ਿਆਦੀਆਂ ਬਰੀਕ ਬਰੀਕ। ਹਾਂਜੀ ਵੀਰ ਜੀ, ਕੀ ਮੁੱਲ ਕਰਦੇ ਹੋ ਇਹਦਾ?
ਇਹਦਾ ਮੁੱਲ ਕਰਦੇ 50,000।
50,000 ਰੁਪਏ।
ਹਾਂਜੀ, 45,000 ਰੁਪਏ ਦੇ ਦਾਂਗੇ।
ਹਾਂਜੀ, 45,000 ਰੁਪਇਆ ਦੋਸਤੋ, 50,000 ਰੁਪਇਆ ਵੀਰ ਨੇ ਡਿਮਾਂਡ ਰੱਖੀ ਆ, 45,000 ਦੀ ਵੀਰ ਕਹਿੰਦਾ ਆਪਾਂ ਦੇ ਦਾਂਗੇ। ਮਾਨ ਤਾਨ ਦੋਸਤੋ ਥੋੜਾ ਬੜਾ ਜ਼ਰੂਰ ਹੋਊਗਾ ਜਿਹੜਾ ਕੋਈ ਵੀਰ ਭਰਾ ਆਊਗਾ ਖਰੀਦਣ।
ਪੂਰਾ ਬਹਾਨਾ ਬਹੁਤ ਟੌਪ ਦਾ ਲੱਗਾ।
ਆਰਡਰ ਕੁਆਲਿਟੀ ਦੋਸਤੋ ਕਰੋ ਚੈੱਕ ਜੀ। 50,000 ਦੇ ਵਿੱਚੋਂ ਦੋਸਤੋ 45,000 ਦੀ ਗਾਂ ਮਿਲ ਰਹੀ, ਬਹੁਤ ਵਧੀਆ ਦੁੱਧ ਆ ਥੱਲੇ ਗਾਂ ਦੇ 9-10 ਕਿਲੋ ਬੋਲੇ।
ਨਵੀਂ ਵੈੜ ਹੈ, ਚਾਰੇ ਦੰਦ ਆ, ਪਹਿਲਣ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਅਗਲੀ ਗਾਂ ਬਾਰੇ ਦੱਸੀਏ ਵੀਰ ਇਹਦੇ।
ਇਹਨੂੰ ਸੂਈ ਨੂੰ ਚੌਥਾ ਦਿਨ ਆ।
ਅੱਛਾ ਜੀ, 12-13 ਕਿਲੋ ਬੋਲਾ ਤਿਆਰ ਹੈ।
ਇਸ ਲਈ 12-13 ਕਿਲੋ ਬੋਲਾ ਬਿਲਕੁਲ ਤਿਆਰ ਆ। ਹਾਂਜੀ, ਇਹਦੇ ਮਗਰ ਵੱਛੀ।
ਇਹਦਾ ਬੱਚਾ ਕੀ ਹੈ ਜੀ? ਇਹਦੇ ਮਗਰ ਵੱਛੀ ਹੈ ਜੀ।
ਹਾਂਜੀ, ਹਾਂ,
ਠੀਕ ਹੈ ਜੀ। ਦੋਸਤੋ ਸਭ ਤੋਂ ਵੱਧ ਫਾਇਦੇ ਇਹ ਆ ਕਿ ਜਿੰਨੀਆਂ ਵੀ ਗਾਵਾਂ ਦੇ ਮਗਰ ਇੱਕ ਇਹਦੇ ਮਗਰ ਵੱਛਾ ਸਿਰਫ, ਬਾਕੀ ਗਾਵਾਂ ਦੇ ਸਾਰੀ ਮਗਰ ਵੱਛੀ ਹੈ। ਸੂਆ ਵੀਰ ਕਿੰਨਾ ਸੂਈ ਹੈ?
ਇਹ ਦੂਜਾ ਸੂਈ ਹੈ।
ਦੂਜਾ ਸੂਆ ਦੋਸਤੋ ਸੂਈ ਹੈ, ਥੋੜੀ ਜਿਹੀ ਸੂ ਕੇ ਲੱਪੇ ਦੇ ਵਿੱਚ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਆ ਠੰਡ ਠੁੰਡ ਕਰਕੇ ਨਾ ਨਿਕਲੀਆਂ ਨਹੀਂ ਗਾਵਾਂ ਬਾਹਰ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ ਨੇ ਵੀਰ?
ਇਹ ਚੌਥਾ ਦਿਨ ਹੋਇਆ ਅੱਜ।
ਚੌਥਾ ਦਿਨ। ਕਿੰਨਾ ਤਿਆਰ ਹੈ ਬੋਲਾ ਥੱਲੇ ਦੱਸਿਆ ਜੀ?
12-13 ਕਿਲੋ ਬਿਲਕੁਲ
12-13 ਕਿਲੋ ਦੋਸਤੋ ਖੁੱਲਾ ਡੁੱਲਾ ਬੋਲਾ ਤਿਆਰ ਹੈ। ਬੱਚਾ ਇਹਨੇ ਵੱਛੀ ਦਿੱਤੀ ਹੈ, ਥੋੜੀ ਸੂ ਕੇ ਦੋਸਤੋ ਲੱਪੇ ਦੇ ਵਿੱਚ ਆ, ਸਾਂਭ ਘਟਲੇ ਘਰੋਂ ਆਈ ਹੈ। ਬਾਕੀ ਦੋਸਤੋ ਅਡਰ ਇਹਨੇ ਵੀ ਬਹੁਤ ਚੰਗਾ ਤਿਆਰ ਕੀਤਾ।
15 ਕਿਲੋ ਵਧੀਆ ਦੁੱਧ ਦੇਈ ਜਾਣਾ ਥਾਂ। ਬਾਕੀ ਥਣ ਥੁਣ ਬੜਾ ਸੋਹਣਾ ਲੱਗਾ ਇਹਨੂੰ।
ਆਹ ਦੋਸਤੋ ਕਰੋ ਥਣ ਦੀ ਨੋਕ ਵਾਲੇ ਥਣ ਲੱਗੇ ਦੋਸਤੋ, ਬਹੁਤ ਵਧੀਆ ਥਣ। ਲੈ ਜਾਓ ਵੀਰ ਜੀ।
ਕੱਦ ਭਾਵੇਂ ਮੀਡੀਅਮ ਹੈ, ਪਰ ਦੁੱਧ ਵਧੀਆ ਦੇਈ ਜਾਣਾ 15 ਕਿਲੋ ਇਹਨੇ, ਕਿਉਂਕਿ 12-13 ਕਿਲੋ ਤੇ ਫਿਲਹਾਲ ਮੌਜੂਦਾ ਤਿਆਰ ਆ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਦੋਸਤੋ ਅਡਰ ਦੇ ਹਿਸਾਬ ਨਾਲ ਜਿੰਨਾ ਨੇ ਅਡਰ ਤਿਆਰ ਕੀਤਾ ਵਾ, 15-16 ਕਿਲੋ ਦੁੱਧ ਇਹਨੇ ਮਜ਼ੇ ਨਾਲ ਚਵਾ ਦੇਣਾ। ਬਾਕੀ ਦੋਸਤੋ ਜਿੰਨੀ ਵੀ ਸੇਵਾ ਕਰ ਲੋਗੇ ਦੁੱਧ ਦੋਸਤੋ ਇਹ ਕਰਮ ਵਾਲੀ ਓਨਾ ਹੀ ਦੇ ਦਿੰਦੀਆਂ। ਇਹਦਾ ਮੁੱਲ ਕੀ ਕਰਦੇ ਵੀਰ?
ਇਹਦਾ ਮੁੱਲ ਕੋਈ ਨਹੀਂ ਕਰਨਾ, ਸਿਰਫ ਲੈ ਦੇ ਹੀ ਕਰਾਂਗੇ।
ਹਾਂਜੀ
40,000 ਰੁਪਏ ਮੁੱਲ ਕਰਦੇ ਆ, 37,000 ਦੀ ਦੇ ਦਾਂਗੇ।
ਹਾਂਜੀ, 40,000 ਰੁਪਇਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਤੇ 37,000 ਰੁਪਏ ਦੀ ਵੀਰ ਕਹਿੰਦਾ ਆਪਾਂ 15 ਕਿਲੋ ਦੁੱਧ ਵਾਲੀ ਗਾਂ ਤੁਹਾਨੂੰ ਦੇ ਦਾਂਗੇ।
ਹਾਂਜੀ,
ਕੋਈ ਵੀਰ ਸਾਹਮਣੇ ਵਾਲਾ ਲੈ ਗਿਆ ਦੋਸਤੋ ਡਬਲ ਡਬਲ ਫਾਇਦਾ। ਮਗਰ ਵੱਛੀ ਵੀ ਜਰਸੀ ਦੀ ਹੈ, ਜਰਸੀ ਦੀ ਵੱਛੀ ਵੀਰ
ਬਸ ਇਹ ਨਹੀਂ, ਇਹਦੇ ਮਗਰ ਐਚ ਚਿੱਟੀ ਵੱਛੀ।
ਇਹਦੇ ਮਗਰ ਐਚ ਐਫ ਵੱਛੀ।
ਹਾਂਜੀ, ਡੱਬੀ ਆ।
ਠੀਕ ਹੈ ਜੀ। ਅਗਲੀ ਗਾਂ ਬਾਰੇ ਦੱਸੀਏ ਵੀਰ ਇਹਦੇ ਬਾਰੇ।
ਇਹ ਜਰਸੀ ਆ, ਪਹਿਲਾ ਸੂਆ, ਚਾਰੇ ਦੰਦ, ਮਗਰ ਵੱਛੀ।
ਇਹ ਜਰਸੀ ਗਾਂ ਜੀ, ਪਹਿਲਾ ਸੂਆ, ਚਾਰ ਦੰਦ। ਅੱਛਾ ਜੀ, ਦੁੱਧ?
ਹਾਂਜੀ, ਤੇ ਬੋਲਾ 9-10 ਕਿਲੋ ਆ ਸਵੇਰ ਦਾ ਤੇ ਸ਼ਾਮ ਦਾ।
ਅੱਛਾ ਜੀ,
ਇੰਨੇ ਟਾਈਮ 'ਚ ਸੂਈਆਂ ਦੋਵੇਂ।
ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਲਿਆਓ ਜੀ ਤੋਰੋ ਨੂੰ। ਦੋਸਤੋ ਕਾਲੀ ਜਰਸੀ, ਦਰਮਿਆਨਾ ਕੱਦ ਕਾਠ, ਬੋਦੀ ਵਾਲੀ ਵੈੜ।
ਬੋਦੀ ਵਾਲੀ ਜਿਹਨੂੰ ਕਹਿ ਦਿੰਦੇ।
ਆ ਦੋਸਤੋ ਕਰੋ ਇਹਦੀ ਫੇਸ ਕੁਆਲਿਟੀ ਚੈੱਕ, ਆ ਕਰੋ ਇਹਦੀ ਬੋਡੀ ਚੈੱਕ।
ਇਹ ਆ ਲਓ, ਇਹਦੇ ਭਾਵੇਂ ਰਬੜ ਪਾ ਲਓ।
ਹਾਂਜੀ ਹਾਂਜੀ, ਦਰਮਿਆਨਾ ਦੋਸਤੋ ਦਾ ਕੱਦ, ਤੇ ਜਿੰਨਾ ਕੱਦ ਦੋਸਤੋ ਓਨਾ ਹੀ ਨੇ ਆਰਡਰ ਤਿਆਰ ਕੀਤਾ ਗਾਂ ਨੇ।
ਹੇ ਬਾਕੀ ਚੋਣ ਚੂਣ ਬੜੀ ਆ।
ਅੱਛਾ ਜੀ, ਬੱਚਾ ਵੱਛਾ ਵੱਛੀ ਦਿੱਤੀ ਵੀਰ?
ਨੋਗਲ ਵੱਛੀ ਵੱਛੀ, ਸਿਰਫ ਇੱਕੋ ਮਗਰ ਵੱਛਾ, ਬਾਕੀ ਮਗਰ ਵੱਛੀਆਂ ਹੀ ਆ।
ਵੱਛੀ, ਠੀਕ ਹੈ ਜੀ। ਆ ਲਓ ਦੋਸਤੋ ਕਰੋ ਚੈੱਕ ਜੀ ਥਣਾ ਦੀ ਕੁਆਲਿਟੀ, ਤੇ ਦੋਸਤੋ ਬਿਲਕੁਲ ਠੰਡੀ ਸੀਲ, ਡੱਕ ਕੇ ਵੀਰ ਉਦਾਂ ਹੀ ਬਹਿ ਗਿਆ ਹਵੇਲੀ ਦੇ ਵਿੱਚ, ਇਹਨੂੰ ਵੇਖੋ।
ਇਹ ਜਿੱਥੇ ਮਰਜ਼ੀ ਬਹਿ ਡਾਕੇ,
ਠੀਕ ਹੈ ਵੀਰ ਜੀ, ਠੀਕ ਹੈ ਜੀ, ਕੋਈ ਦੋਸਤੋ ਪਰਵਾਹ ਨਹੀਂ ਨੂੰ ਕਰਮ ਵਾਲੀ ਨੂੰ। ਆਹ ਕਰੋ ਦੀ ਫੇਸ ਕੁਆਲਿਟੀ ਚੈੱਕ।
ਇਹਨੇ ਗਰਮੀ ਗੁਰਮੀ ਨਹੀਂ ਇਹਨੂੰ ਹੈਗੀ ਕੋਈ ਵੀ।
ਬੋਦੀ ਵਾਲੀ ਗਾਂ, ਜਰਸੀ ਪੰਜਾਬ ਵਾਲੀ।
ਜਰਸੀ। ਬਾਕੀ ਨਵੀਆਂ ਵਹਿੜਾਂ ਅਜੇ, ਇਹ ਚਾਰੇ ਦੰਦ ਆ, ਇਹ ਵਿਖਾ ਦਿਓ,
ਹਾਂਜੀ ਹਾਂਜੀ, ਆਹ ਲਓ ਦੋਸਤੋ ਕਰੋ ਦੰਦ ਨੇ ਚੈੱਕ, ਦੰਦ ਕਰੋ ਦੇ ਚਾਰ ਦੰਦ, ਪਹਿਲਾ ਸੂਆ,
ਪੂਰੇ ਚਾਰ ਆ।
ਦੁੱਧ 9-10 ਕਿਲੋ ਤਿਆਰ ਵੀਰ, 9-10 ਕਿਲੋ ਬੋਲਾ ਤਿਆਰ।
ਹਾਂਜੀ, 9-10 ਕਿਲੋ ਬੋਲਾ ਤਿਆਰ ਆ, ਦੁੱਧ ਕਿਲੋ 12-13 ਕਿਲੋ ਤਾਂ ਨਹੀਂ ਜਾਂਦੀ ਕਦੇ ਵੀ, ਇੰਨਾ ਕੁ ਦੇਈ ਜਾਣਾ ਹੈ,
ਹਾਂਜੀ ਹਾਂਜੀ, ਆਰਡਰ ਕੁਆਲਿਟੀ ਦੋਸਤੋ ਕਰੋ ਚੈੱਕ ਜੀ, ਪੂਰਾ ਜੋਸ਼ ਵਾਲਾ ਤੇ ਨਿੱਗਰ ਹਵਾਨਾ। ਮੁੱਲ ਪੁੱਛਦੇ ਆ ਵੀਰ ਤੋਂ ਕੀ ਕਰਦਾ ਮੁੱਲ ਦਾ ਵੀਰ। ਮੁੱਲ ਵੀਰੇ ਦੇ ਕੱਦ ਦੇ ਹਿਸਾਬ ਨਾਲ ਬਿਲਕੁਲ ਨਾਰਮਲ ਜਿਹਾ ਕਰਦੇ, ਕਿੰਨਾ ਕਰਦੇ?
ਨਾਰਮਲ ਹੀ ਕਰਨਾ। 32,000 ਰੁਪਇਆ ਖਾਣਾ ਹੀ।
32,000। ਹਾਂ ਨਾ, ਠੀਕ ਹੈ ਜੀ।
ਹਾਂਜੀ,
ਦੋਸਤੋ ਜਿੰਨਾ ਕੁ ਗਾਂ ਦਾ ਕੱਦ ਹੈ ਉਸ ਹਿਸਾਬ ਨਾਲ ਵੀਰ ਨੇ ਮੁੱਲ ਮੰਗਿਆ 32,000 ਰੁਪਈਆ। ਦੋਸਤੋ 32,000 ਦੇ ਵਿੱਚ ਦੋ ਗਾਵਾਂ ਤੁਹਾਨੂੰ ਮਿਲਦੀ ਹੈ, ਮਗਰ ਵੱਛੀ ਹੈ, ਦੁੱਧ 9-10 ਕਿਲੋ ਤਿਆਰ ਹੈ। ਹਾਂਜੀ ਵੀਰ ਜੀ, ਇਸ ਗਾਂ ਬਾਰੇ ਦੱਸੀਏ, ਇਹ ਤੇ ਕੀ ਡਿਟੇਲ ਦੀ?
ਇਹ ਵੀ ਪਹਿਲਾ ਸੂਆ ਸੂਣੀ ਹੈ ਜੀ।
ਪਹਿਲਾ ਸੂਆ ਸੂਣੀ ਹੈ, ਠੀਕ ਹੈ ਜੀ।
ਹਾਂਜੀ, ਇਹ ਦਿਨ ਪਏ ਜੇ ਹਿਸਾਬ ਨਾਲ ਕੋਈ 10-12 ਦਿਨ ਪਏ, 10-12 ਦਿਨ ਪਏ ਜੇ ਪਏ ਆ।
ਕਿੰਨੇ? 10-12 ਦਿਨ ਖੜਦੀ ਹੈ ਜੀ।
ਹਾਂਜੀ, ਨਵੀਂ ਆ, ਚਾਰੇ ਦੰਦ ਆ, ਪਹਿਲਣੇ ਆ
ਠੀਕ ਹੈ ਜੀ, ਚਾਰ ਦੰਦ, ਪਹਿਲਾ ਸੂਆ, ਗੱਭਣ ਵੱਛੀ।
ਜੀ। ਬਾਕੀ ਸੋਹਣੀ ਸੋਹਣੀ ਬਹੁਤ ਆ।
ਖੋਲੋ ਵੀਰ ਜੀ ਇਹਨੂੰ, ਲੈ ਉਧਰ।
ਇਹ ਤੁਰਨਾ ਨਹੀਂ ਇਹ ਮੇਰੇ ਹਿਸਾਬ ਨਾਲ, ਇਹਨੂੰ ਤੁਰਨਾ ਬੜਾ ਔਖਾ ਹੈ ਨਾ। ਅੱਛਾ,
ਆਹ ਲਓ ਦੋਸਤੋ ਕਰੋ ਚੈੱਕ, ਚੰਗਾ ਦੋਸਤੋ ਕੱਦ ਕਾਠ, ਆਰਡਰ ਕੁਆਲਿਟੀ ਦੋਸਤੋ ਬਹੁਤ ਵਧੀਆ ਤਿਆਰ ਕਰੀ ਹੁੰਦੀ ਹੈ ਜੀ। ਸੂਣ ਦੇ ਵਿੱਚ ਇੱਕ ਹਫ਼ਤਾ ਬਾਕੀ ਪਿਆ ਦੇ।
ਬਾਕੀ ਬਰੀਡ ਬਰੂਡ ਕੁਆਲਿਟੀ ਖੁਣਾ ਬਹੁਤ ਤਗੜੀ ਆ।
ਹਾਂਜੀ ਦੋਸਤੋ ਚੰਗੀ ਬਰੀਡ ਦੀ ਹੈ, ਚਾਰ ਦੰਦ ਹੈ ਮੂੰਹੋਂ, ਪਹਿਲਾ ਸੂਆ ਵੀਰ ਕਹਿੰਦਾ ਹੈ।
ਇਹ ਸ਼ੈੱਡ ਦੀਆਂ ਵੜਾਂ ਜੇ ਭਾਜੀ, ਇਹ ਕਿਹਦੇ ਕਿ ਜਿਹੜੀ ਪਹਿਲਾਂ ਤੁਹਾਨੂੰ ਵਿਖਾਈ ਗੋਲੇ ਵੇ ਵਾਲੀ, ਇੱਕੇ ਇੱਕੇ ਸ਼ੈੱਡ ਦੀਆਂ ਵੜਾਂ ਦੋਵੇਂ ਆ।
ਹਾਂਜੀ ਹਾਂਜੀ, ਠੀਕ ਹੈ ਜੀ, ਲੈ ਜਾਓ ਵੀਰ ਜੀ ਬੰਦ।
ਹਾਂਜੀ,
ਦੋਸਤੋ ਪੂਰੇ ਜੋਸ਼ ਵਾਲੀ ਵੱਛੀ ਹੈ ਤੇ ਆਰਡਰ ਵੀ ਦੋਸਤੋ ਪੂਰਾ ਜੋਸ਼ ਵਾਲਾ ਤਿਆਰ ਕਰੂਗੀ। ਹਾਂਜੀ ਹਾਂਜੀ, ਥਣਾ ਥੁਣਾ ਦੀ ਦੋਸਤੋ ਕੁਆਲਿਟੀ ਚੰਗੀ ਹੈ, ਸਪੇਸ ਅਜੇ ਥਣਾ ਦੀ ਬਹੁਤ ਹੈ, ਵਾਲਟ ਲਾਵਾਂ ਦੇ ਵਿੱਚ ਕਾਫੀ ਪਈ ਹੈ। ਸੂੰਦੇ ਸਮੇਂ ਤੱਕ ਇਹ ਆਰਡਰ ਕੁਆਲਿਟੀ ਬਹੁਤ ਵਧੀਆ ਤਿਆਰ ਕਰ ਲੂਗੀ।
ਬਾਕੀ ਠੰਡੀ ਠੰਡੀ ਪੂਰੀ ਜੀ।
ਠੀਕ ਹੈ ਜੀ।
ਕੀ ਮੁੱਲ ਕਰਦੇ ਵੀਰ ਜੀ ਦਾ?
ਇਹਦਾ ਮੁੱਲ ਕੋਈ ਕਰਨਾ ਵੈਸੇ ਜਿਵੇਂ 60 65 ਵੀ ਕਰੀ ਜਾਂਦੇ।
ਹਾਂਜੀ।
55,000 ਰੁਪਇਆ ਹਾਂ ਨਾ।
55,000?
55,000 ਰੁਪਇਆ।
55,000 ਰੁਪਇਆ ਦੋਸਤੋ ਵੀਰ ਨੇ ਜਿਹੜੀ ਡਿਮਾਂਡ ਰੱਖੀ ਹੈ। ਬਾਕੀ ਜਿਹੜਾ ਕੋਈ ਵੀਰ ਭਰਾ ਆਊਗਾ, ਮਾਣ ਤਾਨ ਦੋਸਤੋ ਜ਼ਰੂਰ ਹੋਊਗਾ। ਹਾਂਜੀ ਵੀਰ ਜੀ, ਕੀ ਡਿਟੇਲ ਇਸ ਗਾਂ ਦੀ?
ਇਹ ਦੂਜਾ ਸੂਆ ਸੂਣੀ ਜੀ।
ਕਿੰਨਾ ਟਾਈਮ ਪਿਆ ਜੀ?
ਇੱਕ ਇਹ ਤੇ ਇੱਕ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਸਭ ਤੋਂ ਪਹਿਲੀ ਸੂਈ ਵੈੜ ਵਿਖਾਈ, ਇਹ ਦੋਵੇਂ ਇੱਕੇ ਛੱਡ ਦੀਆਂ ਆਈਆਂ ਜੀ।
ਹਾਂਜੀ ਹਾਂਜੀ, ਇੱਕੇ ਸ਼ੈੱਡ ਚੋਂ ਆਈਆਂ ਦੋਵੇਂ।
ਹਾਂਜੀ।
ਠੀਕ ਹੈ ਜੀ, ਬਾਹਰ ਕੱਢ ਲਓ ਵੀਰ ਜੀ ਨੂੰ।
ਲਓ ਜੀ।
ਆਹ ਦੋਸਤੋ ਕਰੋ ਚੈੱਕ। ਦੂਜਾ ਸੂਆ ਸੂਣੀ ਵੀਰ?
ਇਹ ਦੂਜਾ ਸੂਣੀ ਜੀ।
ਦੂਜਾ ਸੂਆ ਸੂਣੀ। ਲੈ ਜਾਓ ਵੀਰ ਜੀ, ਲੈ ਜਾਓ, ਤੋਰ ਲਓ, ਤੋਰ ਲਓ।
ਦੁੱਧ ਪਹਿਲਾਂ ਨੇ 26-27 ਕਿਲੋ ਦੁੱਧ ਦਿੱਤਾ ਜੀ ਨੇ।
26-27 ਕਿਲੋ ਵੀਰ ਕਹਿੰਦਾ ਵੀ ਪਹਿਲਾਂ ਦੁੱਧ ਚਵਾਇਆ, ਅਜੇ ਸੂਣ ਦੇ ਵਿੱਚ ਇੱਕ ਹਫ਼ਤਾ ਬਾਕੀ ਪਿਆ ਦੇ। ਵਲਟ ਲਾਹਵਾਂ ਦੇ ਵਿੱਚ ਕਰੋ ਦੋਸਤੋ ਚੈੱਕ, ਬਹੁਤ ਜ਼ਿਆਦੀਆਂ ਜੇ ਪਈਆਂ।
ਬਾਕੀ ਫਰੰਟ ਦੀ ਫੇਸ ਕੁਆਲਿਟੀ ਵਿਖਾਓ ਜੀ ਜ਼ਰੂਰ ਮੈਂ ਦੇਣਾ।
ਆਹ ਦੋਸਤੋ ਕਰੋ ਉਹਦਾ ਪ੍ਰਿੰਟ ਚੈੱਕ। ਦੋਸਤੋ ਨਵਾਈ ਕਰਕੇ ਥੋੜਾ ਜਿਹਾ ਲਾਲ ਲਾਲ ਜਾਪਦੀ ਹੈ। ਬਾਕੀ ਦੋਸਤੋ ਜਿਹੜਾ ਗਾਂ ਦੀ ਪ੍ਰਿੰਟ ਹੈ ਬਹੁਤ ਸ਼ਾਈਨਿੰਗ ਵਾਲੀ ਹੈ।
ਇਹ ਲਿਬੜੀ ਬੜੀ ਪਈ ਸੀ।
ਲਿਬੜੀ ਸੀ ਦੋਸਤੋ, ਤਾਂ ਕਰਕੇ ਵੀਰ ਕਹਿੰਦਾ ਵੀ ਆਪਾਂ ਨਵਾਤੀ ਹੈ, ਉਹਦਾ ਥੋੜਾ ਜਿਹਾ ਗਿੱਲਾ ਗਿੱਲਾ ਜਿਹਾ ਰੱਖਦੀ ਹੈ ਮਾਸ। ਮੋੜ ਲਓ, ਮੋੜ ਲਓ, ਮੋੜ ਲਓ।
ਆਏ ਇਹਦੇ ਹੁਣੇ ਆਈ ਹਜੇ।
ਠੀਕ ਹੈ ਜੀ। ਦੋਸਤੋ ਚੰਗਾ ਕੱਦ ਕਾਠਿਆ ਗਾਂ ਦਾ। ਲੈ ਜਾਓ ਜੀ, ਲੈ ਜਾਓ।
ਬਿਲਕੁਲ ਐਡਾ ਕੀ ਕਰਨੇ ਆ ਜੀ, ਛੋਟਾ ਜਿਹਾ ਹੀ, ਬਿਲਕੁਲ ਛੋਟਾ ਜਿਹਾ ਇੰਨਾ ਕੁ।
ਠੀਕ ਹੈ, ਬਹੁਤ ਨਿੱਕਾ ਨਿੱਕਾ ਕੰਨ ਹੈ ਦੋਸਤੋ। ਠੀਕ ਹੈ ਜੀ। ਇਹਦਾ ਵੀਰ ਮੂੰਹ ਕਿਹੜੇ ਨਾਲ ਲੱਗਦਾ, ਜਰਸੀ ਦੇ ਨਾਲ ਮਿਲਦਾ ਮੂੰਹ?
ਨਹੀਂ ਨਹੀਂ, ਜਰਸੀ ਨਹੀਂ, HF ਹੀ ਆ। ਇਹਦੀ ਮਾਂ ABS brood ਦੀ ਸੀ।
ਅੱਛਾ ਠੀਕ ਹੈ ਜੀ। ABS brood ਦੀ ਦੋਸਤੋ ਇਹਦੀ ਮਦਰ ਹੈ। ਤੇ ਆਪ ਇਹ ਵੀਰ ਕਿਹੜੇ ਸੀਮਨ ਦੀ ਕੋਈ ਪਤਾ ਕੀਤਾ ਤਾਂ?
ਹਾਂਜੀ।
ਆਹ ਦੋਸਤੋ ਕਰੋ ਦੀ ਅਡਰ ਕੁਆਲਿਟੀ ਚੈੱਕ, ਬਹੁਤ ਵਧੀਆ ਅਡਰ ਤਿਆਰ ਕਰੂਗੀ ਸੂੰਦੇ ਸਮੇਂ ਤੱਕ। ਵੀਰ ਕਹਿੰਦਾ ਪਹਿਲੇ ਸੂਏ ਨੇ 26-27 ਕਿਲੋ ਦੁੱਧ ਚਵਾਇਆ ਇਸ ਗਾਂ ਨੇ।
ਬਾਕੀ ਵੱਡੀ ਵਹਿੜ ਹੈ, ਛੋਟੀ ਨਾ ਕੋਈ ਵੀ ਮੰਨੇ।
ਹਾਂਜੀ ਹਾਂਜੀ। ਕਿਹੜੇ ਸੀਮਨ ਦੀ ਵੀਰ ਆਪ ਇਹਦਾ ਪਤਾ?
ਇਹਦਾ ਦਿੱਤਾ ਉਹਨਾਂ ਨੇ, ਮੇਰੇ ਫੋਨ 'ਚ ਆ ਉਹਨਾਂ।
ਅੱਛਾ ਜੀ। ਓਨਾ ਚਿਰ ਮੁੱਲ ਦਾ ਪਤਾ ਸੀ ਕੀ ਮੁੱਲ ਕਰਦੇ ਹੋ?
ਇਹਦਾ ਮੁੱਲ ਫੋਨ ਤੇ ਕਰ ਲਈਏ ਜੇ, ਕੱਚੀ ਆ ਵਹਿੜ।
ਠੀਕ ਹੈ ਜੀ।
ਬਾਕੀ ਜੇ ਕੋਈ ਚੰਗੇ ਪੈਸੇ ਲਾ ਸਕਦਾ ਫਿਰ ਫੋਨ ਲਾਵੇ।
ਹਾਂਜੀ
ਹਾਂਜੀ।
ਠੀਕ ਹੈ ਜੀ।
ਇਹ ਕਹਿੰਦੇ ਵੀ ਚੰਗੀ ਚੰਗੀ ਰਕਮ ਲਾ ਕੇ ਤੇ ਫਿਰ ਵਹਿੜ ਲਈ ਉਹਨਾਂ ਦਾ।
ਦੋਸਤੋ ਮੁੱਲ ਇਸ ਗਾਂ ਦਾ ਜਿਹੜਾ ਵੀਰ ਕਹਿੰਦਾ ਫੋਨ ਤੇ ਕਰਾਂਗੇ। ਠੀਕ ਹੈ ਜੀ। ਇਹ ਕਿਹੜੇ ਸੀਮਨ ਦੀ ਕੋਈ ਕੀਤਾ ਜੇ ਪਤਾ? ਦੇਖੋ ਰਿਕਾਰਡ ਦਾ ਕਰੋ ਚੈੱਕ।
ਇੱਕੋ ਮਿੰਟ ਮੈਂ
ਦੋਸਤੋ ਵੀਰ ਜਿਹੜਾ ਵੀ ਕੋਈ ਫੋਨ ਕਰੂਗਾ, ਵੀਰ ਦੇ ਕੋਲ ਰਿਕਾਰਡ ਦਾ ਪ੍ਰੋਪਰ ਪਿਆ, ਉਹ ਸਾਰਾ ਦੱਸ ਦੂਗਾ ਵੀਰ ਤੁਹਾਨੂੰ, ਕਿਉਂਕਿ ਉਹ ਵੀਰ ਕਹਿੰਦਾ ਵੀ ਮੈਨੂੰ ਚੇਤਾ ਨਹੀਂ ਆ ਰਿਹਾ ਫੋਨ ਦੇ ਵਿੱਚ ਕਿ ਜਾਂ ਲਿਖਿਆ ਹੋਇਆ ਕਾਪੀ ਤੇ। ਬਾਕੀ ਦੋਸਤੋ ਪਸ਼ੂ ਜਿੰਨੇ ਵੀ ਤੁਹਾਨੂੰ ਵਿਖਾਇਆ, ਦੋ ਗਾਵਾਂ ਗੱਭਣ ਆ, ਬਾਕੀ ਦੋਸਤੋ ਸਾਰੇ ਪਸ਼ੂ ਸੂਏ ਆ। ਤਸੱਲੀ ਜਿਹੜੀ ਆਪਣੀ ਕਰਨੀ, ਨਿਰਖ ਪਰਖ ਕਰਨੀ ਤੁਸੀਂ ਆਪ ਕਰਨੀ ਹੈ, ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ। ਦੋਸਤੋ ਰੇਟ ਵੀ ਵੀਰ ਨੇ ਜਿਹੜੇ ਵੀਡੀਓ ਦੇ ਵਿੱਚ ਸਾਰੇ ਦੱਸ ਦਿੱਤੇ। ਚੰਗੇ ਦੋਸਤੋ ਦੁੱਧ ਦੀਆਂ ਗਾਵਾਂ ਸਾਰੀਆਂ ਵੀਰ ਦੇ ਕੋਲ, ਚੰਗੀ ਬਰੀਡ ਹੈ। ਬੱਚੇ ਦੋਸਤੋ ਸਾਰੀਆਂ ਮਗਰ ਵੱਛੀਆਂ ਹੀ, ਆਪਾਂ ਤੁਹਾਨੂੰ ਦਿਖਾ ਦਿੰਦੇ ਬੱਚੇ ਵੀ। ਅੱਛਾ ਜੀ।
ਆ ਐਰ ਸ਼ਹਿਰ ਜੀ, ਉਹ ਪਹਿਲੇ ਨੰਬਰ ਵਾਲੀ ਦੀ ਹੈ।
ਹਾਂਜੀ।
ਠੀਕ ਹੈ ਜੀ। ਦੂਜੇ ਨੰਬਰ ਵਾਲੀ ਦੀ ਜਿਹੜੀ ਚਾਰ ਦੰਦ ਵੱਛੀ ਉਹਦੀ ਆ ਜੀ।
ਅੱਛਾ ਜੀ।
ਵੱਛੀਆਂ ਕੜੀਆਂ ਕੜੀਆਂ।
ਠੀਕ ਹੈ ਜੀ।
ਦੋਸਤੋ, ਤਕਰੀਬਨ ਦੋਸਤੋ ਜਿਹੜੇ ਵੀ ਆਪਣੇ ਗਾਵਾਂ ਦਿਖਾਈਆਂ, ਬੱਚੇ ਦੋਸਤੋ ਸਾਰੀਆਂ ਦੇ ਅਵੇਲੇਬਲ ਮੌਜੂਦ ਆ ਮੌਕੇ ਤੇ। ਤੇ ਆਹ ਵੀਰ ਕੀ ਬੱਚਾ, ਇਹ ਬੱਚਾ?
ਇਹ ਵੱਛੀ ਹੈ ਵੀ।
ਇਹ ਵੀ ਵੱਛੀ ਹੈ।
ਵੱਛਾ ਆ ਜੇ।
ਠੀਕ ਹੈ ਜੀ।
ਔਰ ਜਿਹੜੀ ਖੀਰੀ ਆ ਵੱਛੀ ਜਿਹੜੀ।
ਅੱਛਾ ਜੀ।
ਇਹ ਉਹਦਾ ਬੱਚਾ ਆ ਜੇ।
ਠੀਕ ਹੈ ਜੀ, ਚੰਗਾ ਪਲਿਆ ਹੈ।
ਬਹੁਤ ਤਗੜੇ ਬੱਚੇ। ਬਾਕੀ ਦੁੱਧ ਵੀ ਪੂਰਾ ਪਿਆਉਣਾ, ਇਹ ਨਹੀਂ ਵੀ ਨਹੀਂ।
ਠੀਕ ਹੈ ਜੀ।
ਬੱਚੇ ਤਾਈਓ ਰਾਜੀ ਆ।
ਬੱਚੇ ਦੋਸਤੋ ਜਿੰਨੇ ਵੀ ਗਾਵਾਂ ਆਪਾਂ ਵਿਖਾਈਆਂ, ਬੱਚੇ ਸਾਰੇ ਮੌਕੇ ਤੇ ਮੌਜੂਦ ਆ।
ਆ ਜਰਸੀ ਜਿਹੜੀ ਪਹਿਲਣ ਵਿਖਾਈ ਜਿਹੜੀ।
ਠੀਕ ਹੈ ਜੀ।
ਤੇ ਆਹ ਜਿਹੜੀ ਉਹ ਜਿਹੜੀ ਗੋਲ ਬਹਾਨੇ ਵਾਲੀ। ਆ ਜੇ ਨਾਲੋਂ ਨਾਲ ਜੇ ਬੱਚੇ ਦਾ।
ਠੀਕ ਹੈ ਜੀ, ਜਰਸੀ ਵੱਛੀ। ਠੀਕ ਹੈ ਜੀ।
ਆਹ ਜਿਹੜੀ ਉਹ ਥੋੜੀ ਲਿੱਸੀ ਜਿਹੜੀ, 37,000 ਦੱਸਿਆ ਆ ਜੇ ਵੱਛੀ।
ਇਹ ਵੀ ਵੱਛੀ ਦੋਸਤੋ।
ਹਾਂਜੀ।
ਠੀਕ ਹੈ ਜੀ।
ਤੇ ਵੱਛਾ ਇੱਕੋ ਹੀ ਆ ਬਾਕੀ ਸਾਰੇ
ਇੱਕ ਵੱਛਾ ਤੇ ਦੋਸਤੋ ਪੰਜ ਵੱਛੀਆਂ ਵੀਰ?
ਹਾਂਜੀ।
ਇੱਕ ਵੱਛਾ ਦੋਸਤੋ ਤੇ ਪੰਜ ਵੱਛੀਆਂ ਗਾਵਾਂ ਦੇ ਮਗਰ। ਬਹੁਤ ਵਧੀਆ ਦੋਸਤੋ, ਚੰਗੇ ਫਾਇਦੇ ਵਾਲੀਆਂ ਗਾਵਾਂ ਸਾਰੀਆਂ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਲਈ। ਹਾਂਜੀ ਦੋਸਤੋ, ਇੱਕ ਆ ਮੱਝ ਆ ਜਿਹੜੀ ਬਿਲਕੁਲ ਸੱਜਰ ਸੂਈ ਹੈ, ਨੀਲੀ ਰਾਵੀ ਦੀ ਦੋਸਤੋ ਮੱਝ ਹੈ। ਸੂਈ ਨੂੰ ਕਿੰਨਾ ਟਾਈਮ ਹੋ ਗਿਆ, ਡਿਟੇਲ ਆਪਾਂ ਸਾਰੀ ਵੀਰ ਤੋਂ ਪੁੱਛ ਲੈਂਦੇ ਹਾਂ। ਹਾਂਜੀ ਵੀਰ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਸੂਈ ਨੂੰ ਚੌਥਾ ਦਿਨ ਜੀ ਅੱਜ।
ਚੌਥਾ ਦਿਨ।
ਹਾਂਜੀ।
ਬੱਚਾ ਕੀ ਦਿੱਤਾ ਨੇ?
ਬੱਚਾ ਕੱਟਾ ਦਿੱਤਾ ਸੀ, ਉਹ ਐਕਸਪਾਇਰੀ ਹੋ ਗਿਆ।
ਅੱਛਾ, ਕੱਟਾ ਐਕਸਪਾਇਰ ਹੋ ਗਿਆ।
ਐਕਸਪਾਇਰ ਹੋ ਗਿਆ। ਉਹ ਪਿਆ ਆਪਣੇ ਕੋਲ, ਰਾਤ ਹੀ ਮਰਿਆ ਬੱਚਾ ਜੀ।
ਮਿਲਦੀ ਕਿੱਦਾਂ ਵੀਰ ਹੋਣੇ?
ਮਿਲਦੀ ਇਹ ਰਾਤ, ਮਤਲਬ ਪਹਾੜੇ ਇਹ ਰਾਤ ਚੋਈ ਟੀਕੇ ਦੇ।
ਅੱਛਾ ਜੀ।
ਮਤਲਬ ਪਹਾੜੇ ਟਿਕਾਉਣ ਦੀ ਕੋਸ਼ਿਸ਼ ਕਰਦੇ ਪਏ ਆ ਵੀ ਟਿਕ ਜੇ ਤੇ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਦੁੱਧ ਵੀਰ ਤਿਆਰ ਥੱਲੇ?
ਇਹ ਥੱਲੇ 10 ਕਿਲੋ ਹੋਣਾ ਦੁੱਧ।
10 ਕਿਲੋ ਹੋਊਗਾ ਜੀ ਮੌਕੇ ਤੇ।
ਹਾਂਜੀ। ਇੱਕ ਹੋਰ ਗੱਲ ਇਹਦੀ ਮਤਲਬ ਕਮੀ ਹੈ ਇਹ ਚ।
ਹਾਂਜੀ।
ਮਗਰਲੇ ਬਹਿਣੀਏ ਥਣ, ਮਗਰਲਾ ਥਣ ਹੈ ਜਿਹੜਾ ਬਹਿਣੀਏ ਦਾ, ਉਹ ਮਗਰਲੇ ਤੋਂ ਉਹ ਥਣ ਹਿਸਾਬ ਨਾਲ ਵੀ ਅੱਧਾ ਕਿਲੋ ਆਉਂਦਾ।
ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ, ਤੇ ਪਰ ਆਪਾਂ ਤਿਲ ਤਿਲ ਕਰਕੇ ਦਵਾਂਗੇ ਜਿਹਨੂੰ ਦਵਾਂਗੇ, ਤਿਲ ਕਰਕੇ ਦਵਾਂਗੇ।
ਜਨ ਤਿਲ ਕਰਕੇ ਆਪਾਂ ਦੇਵਾਂਗੇ।
ਬਾਕੀ ਚੋਣ ਚੂਣ ਬਹੁਤ ਜ਼ਿਆਦਾ ਨਿੱਗਰ ਆ। ਬੱਚਾ ਤੁਹਾਨੂੰ ਵਿਖਾ ਦਿੰਦੇ ਆ, ਸਬੂਤ ਵੀ ਹੈਗਾ ਆਪਣੇ ਤੋਂ ਮਰੇ ਦਾ।
ਠੀਕ ਹੈ ਜੀ।
ਠੀਕ ਹੈ, ਸੂਈ ਵੀ ਮੇਰੇ ਘਰੇ ਹੀ ਆ।
ਠੀਕ ਹੈ ਜੀ।
ਲਈ ਤੇ ਬੜੀ ਮਹਿੰਗੀ, ਹੁਣ ਤੇ ਚਲੋ ਚਲੋ ਵਾਧੇ ਘਾਟੇ ਸਾਰੇ ਆਪਦੇ ਨਾਲ ਹੀ ਆ।
ਹਾਂਜੀ ਹਾਂਜੀ।
ਹਾਂਜੀ, ਬਾਕੀ ਹੈਗੀ ਹੈਗੀ ਪਿਓਰ ਨੀਲੀ ਦੀ ਆ।
ਤੋਰੀਏ ਵੀਰ ਨੂੰ। ਠੀਕ ਹੈ ਜੀ। ਦੋਸਤੋ, ਪਿਓਰ ਨੀਲੀ ਰਾਵੀ। ਸੂਆ ਕਿੰਨਵਾਂ ਸੂਈ ਵੀਰੇ?
ਸੂਆ ਦੂਜਾ ਸੂਈ।
ਦੂਜਾ ਸੂਆ ਦੋਸਤੋ ਸੂਈ ਹੈ, ਬੱਚਾ ਐਕਸਪਾਇਰ ਹੋ ਗਿਆ। ਦੁੱਧ 10 ਕਿਲੋ ਵੀਰ ਕਹਿੰਦਾ ਤਿਆਰ ਆ। ਬਾਕੀ ਦੋਸਤੋ ਵੀਰ ਕਹਿੰਦਾ ਵੀ ਥਣ ਇੱਕ ਦਾ ਘਟਦਾ ਵਾ, ਆਪਾਂ ਤਿਲ ਕੇ ਦੇਵਾਂਗੇ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ।
ਤੂੰ ਖੇਚਲ ਕਰ ਲੈ ਤੇ ਚੱਲ ਸਕਦਾ ਥਣ, ਹਜੇ ਤਾਜੀ ਸੂਈ ਆ।
ਹਾਂਜੀ, ਦਵਾਈ ਦੂਈ ਕੋਈ ਲੱਗ ਜੇ ਟਾਈਮ ਨਾਲ ਚੱਲ ਸਕਦਾ। ਦੋਸਤੋ, ਪਿਓਰ ਬਰੀਡ ਨੀਲੀ ਰਾਵੀ। ਸੂਆ ਵੀਰ ਦੂਜਾ?
ਦੂਜਾ ਸੂਆ ਸੂਈ।
ਦੂਜਾ ਸੂਆ ਦੋਸਤੋ ਪਿਓਰ ਆ। ਦੋਸਤੋ ਕਰੋ ਚੈੱਕ। ਬਹਿਣੀ ਵਾਲੇ ਪਾਸੇ ਦਾ ਥਣ ਵੀਰ ਘਟਿਆ ਵਾ?
ਹਾਂਜੀ, ਮਗਰਲਾ ਥਣ ਆ।
ਬਹਿਣੀ ਵਾਲੇ ਪਾਸੇ ਦਾ।
ਹਾਂਜੀ ਹਾਂਜੀ।
ਦੋਸਤੋ, ਬਹਿਣੀ ਵਾਲੇ ਪਾਸੇ ਦਾ ਜਿਹੜਾ ਥਣ ਆ ਇਹਦਾ, ਆਹ ਜਿਹੜਾ ਥਣ ਤੁਹਾਨੂੰ ਵਿਖਾ ਦਿੰਦਾ। ਆਹ ਵੇਖੋ ਦੋਸਤੋ, ਥਣ ਥੋੜਾ ਜਿਹਾ ਨਿੱਕਾ ਜਾਪਦਾ, ਥਣ ਦਾ ਘੱਟ ਆ। ਤਿਲ ਕੇ ਵੀਰ ਕਹਿੰਦਾ ਆਪਾਂ ਦੇਵਾਂਗੇ। ਮੁੱਲ ਵੀਰ ਨੂੰ ਪੁੱਛਦੇ ਹਾਂ ਕੀ ਕਰਦਾ ਵੀਰ ਦਾ। ਹਾਂਜੀ ਵੀਰ ਜੀ, ਕਿੰਨਾ ਕੁ ਮੁੱਲ ਦਾ?
ਇਹ ਤਾਂ ਬੜੇ ਰੁਪਈਆਂ ਦੀ ਲਈ ਸੀ ਆਪ, ਹੁਣ ਤੇ ਚਲੋ ਘਾਟਾ ਪੈਣਾ।
ਹਾਂਜੀ
ਬਾਕੀ ਦੁੱਧੋਂ ਵੱਧ ਜਾਣੀ ਹੈ ਜੇ ਮੈਲਾ ਮੂਲਾ ਮਾਰਨਾ ਝੋਟੀ ਨੇ।
ਹਾਂਜੀ ਹਾਂਜੀ।
ਸੂਈ ਨੂੰ ਚੌਥਾ ਨੇ, ਬੱਚਾ ਵਿਖਾ ਸਕਦੇ। ਆਜੋ ਬੱਚਾ ਵਿਖਾ ਦਈਏ। ਪਿਆ ਪਿਆ ਜੀ, ਤੇ ਠੰਡ ਲੱਗ ਗਈ ਇਹਨੂੰ।
ਬੱਚਾ ਦੋਸਤੋ ਆਹ ਦਾ ਕੱਟਾ ਵਾ। ਹਾਂਜੀ ਹਾਂਜੀ।
ਠੀਕ ਹੈ ਜੀ।
ਇਹਦਾ ਪਿਓਰ ਕਟਾ ਸੀ ਮਗਰ।
ਪਿਓਰ ਨੀਲੀ ਰੰਗ ਦਾ ਦੋਸਤੋ ਕੱਟਾ, ਚਲੋ ਐਕਸਪਾਇਰ ਹੋ ਗਿਆ। ਹਾਂਜੀ ਵੀਰ ਜੀ, ਮੁੱਲ ਦਾ?
ਇਹ ਮੈਂ ਨਾ ਦੇ ਦੀ ਹੁਣ 55 ਦੀ।
55,000 ਦੀ?
ਹਾਂਜੀ।
ਮਾਨਤਾਨ ਹੋ ਜਾਊਗਾ ਜੀ?
ਮਾਨਤਾਨ ਕਰ ਦਾਂਗੇ।
ਦੋਸਤੋ, 55,000 ਰੁਪਇਆ ਵੀਰ ਨੇ ਇਹਦਾ ਮੁੱਲ ਰੱਖਿਆ, ਬਾਕੀ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਮਾਨਤਾਨ ਦੋਸਤੋ ਜ਼ਰੂਰ ਹੋਊਗਾ।
ਇਹ ਦੁੱਧੋਂ ਵਧਣੀ 9-10 ਕਿਲੋ ਥੱਲੇ ਬੋਲਾ ਗਿਣ ਲਓ, ਦੁੱਧ ਗਿਣ ਲਓ, ਚੌਥੇ ਦਿਨ ਦੀ ਸੂਈ ਹੈ ਜੀ।
ਠੀਕ ਹੈ ਜੀ।
ਮੇਰੇ ਤੋਂ ਗੱਬਨ ਦੀ ਵੀਡੀਓ ਵੀ ਗਈ, ਜੇਰ ਪਾਉਂਦਿਆਂ ਦੀ ਵੀਡੀਓ ਵੀ ਮੇਰੇ ਕੋਲ ਆ।
ਠੀਕ ਹੈ ਜੀ।
ਤੇ ਬੱਚੇ ਦਾ ਵੀ ਆਪਣੇ ਕੋਲ ਆ ਇਸੇ ਰਾਤ ਦਾ ਸੋਇਆ।
ਵਿਖਾਤਾ ਬੱਚਾ ਤੇ ਆਪਾਂ ਵੀਡੀਓ ਦੇ ਵਿੱਚ।
ਹਾਂਜੀ, ਤੇ ਬਾਕੀ ਖੇਚਲ ਕਰ ਲੈ ਤੇ ਦੁੱਧ ਵਧੀਆ ਹੋਰ ਇਹਨੇ ਦੇ ਜਾਣਾ।
ਹਾਂਜੀ, ਠੀਕ ਹੈ ਜੀ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।